The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਇੱਕ ਵੱਡੀ ਅਪਡੇਟ ਦੀ, ਜਿੱਥੇ ਪਹਿਲੀ ਵਾਰ ਮੀਡੀਆ ਸਾਹਮਣੇ ਆਈ ਅੰਮ੍ਰਿਤਪਾਲ ਸਿੰਘ ਦੀ ਵੱਡੀ ਭਰਜਾਈ। ਜੀ ਹਾਂ, ਜਿੱਥੇ ਅੰਮ੍ਰਿਤਪਾਲ ਸਿੰਘ ਦੀ ਵੱਡੀ ਭਰਜਾਈ ਜਿਹੜੇ ਨੇ ਉਹ ਮੀਡੀਆ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ, ਜਿਨ੍ਹਾਂ ਦਾ ਨਾਮ ਸ਼ਹਿਨਾਜ਼ ਕੌਰ ਹੈ। ਤੇ ਹਾਲਾਂਕਿ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ, ਜਿਹੜੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਸੀ, ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਜਿਹੜੇ ਨੇ ਉਹ ਨਸ਼ੇੜੀ ਨੇ ਤੇ ਆਪਣੇ ਘਰਵਾਲੀ ਨੂੰ ਕੁੱਟ ਕੇ ਉਹਨਾਂ ਨੇ ਪੇਕੇ ਕੱਢ ਦਿੱਤਾ ਹੈ। ਤੇ ਹਾਲਾਂਕਿ ਇਦਾਂ ਦੀਆਂ ਜੋ ਖਬਰਾਂ ਸੀ ਉਹਨਾਂ ਬਾਰੇ ਉਡਾਈਆਂ ਜਾ ਰਹੀਆਂ ਸੀ, ਪਰ ਹੁਣ ਜਿਹੜੀ ਸੱਚਾਈ ਹੈ ਉਹ ਬਿਲਕੁਲ ਸਾਹਮਣੇ ਆ ਗਈ ਹੈ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਚੁੱਕਿਆ ਹੈ। ਸੋ ਜਿਹੜੀ ਸੱਚਾਈ ਹੈ ਉਹ ਹੁਣ ਸਾਹਮਣੇ ਆ ਗਈ ਹੈ। ਅੰਮ੍ਰਿਤਪਾਲ ਸਿੰਘ ਦੀ ਪਰਿਵਾਰ ਨੇ ਜਿਹੜੀ ਹੈ ਖੁਦ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਜਿਹੜੀ ਹੈ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਸ਼ਹਿਨਾਜ਼ ਕੌਰ ਨੇ ਜਿਹੜੀ ਹੈ ਗੱਲਬਾਤ ਕੀਤੀ ਹੈ, ਜੋ ਹਰਪ੍ਰੀਤ ਸਿੰਘ ਹੋਰਾਂ ਦੇ ਧਰਮ ਪਤਨੀ ਨੇ। ਉਹਨਾਂ ਨੇ ਦੱਸਿਆ ਹੈ ਕਿ ਮੀਡੀਆ ਕੁਝ ਵਿਕਾਊ ਚੈਨਲ ਜਿਹੜੇ ਨੇ ਉਹ ਇਸ ਗੱਲ ਦਾ ਬਿਲਕੁਲ ਮਜ਼ਾਕ ਉਡਾ ਰਹੇ ਨੇ ਤੇ ਨਜਾਇਜ਼ ਗੱਲਾਂ ਬਾਤਾਂ ਜਿਹੜੀਆਂ ਨੇ ਉਡਾ ਰਹੇ ਨੇ ਕਿ ਹਰਪ੍ਰੀਤ ਸਿੰਘ ਹੋਰੀਂ ਆਪਣੇ ਘਰ ਵਾਲੀ ਦੇ ਨਾਲ ਕੁੱਟਮਾਰ ਕਰਦੇ ਨੇ ਤੇ ਉਹ ਆਪਣੇ ਪੇਕੇ ਗਏ ਹੋਏ ਨੇ। ਤੇ ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭਰਾ ਨੇ ਹਰਪ੍ਰੀਤ ਸਿੰਘ, ਉਹਨਾਂ ਦੀ ਆਪਸ ਦੇ ਵਿੱਚ ਦੋਵੇਂ ਭਰਾਵਾਂ ਦੀ ਬਣਦੀ ਨਹੀਂ ਹੈ। ਤੇ ਸਵਾਲ ਇਹ ਵੀ ਸੀ ਕਿ ਉਹ ਕੁੱਟਮਾਰ ਕਰਦੇ ਨੇ ਆਪਣੇ ਘਰ ਵਾਲੀ ਦੀ, ਪਰ ਜਦੋਂ ਸ਼ਹਿਨਾਜ਼ ਕੌਰ ਜੀ ਦੇ ਨਾਲ ਗੱਲਬਾਤ ਕੀਤੀ ਗਈ, ਜੋ ਹਰਪ੍ਰੀਤ ਸਿੰਘ ਦੇ ਧਰਮ ਪਤਨੀ ਨੇ, ਉਹਨਾਂ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜਾ ਹੈ ਝੂਠ ਕਰਾਰ ਦਿੱਤਾ ਹੈ। ਉਹਨਾਂ ਦਾ ਮੰਨਣਾ ਹੈ ਕਿ ਅਜਿਹਾ ਕੁਝ ਵੀ ਨਹੀਂ ਹੈ। ਹਾਲਾਂਕਿ ਉਹਨਾਂ ਨੇ ਨਰਮ ਤੇ ਧੀਮੀ ਆਵਾਜ਼ ਦੇ ਵਿੱਚ ਸਭ ਕੁਝ ਦੱਸਿਆ ਹੈ ਕਿ ਮੀਡੀਆ ਜਿਹੜਾ ਹੈ, ਕੁਝ ਵਿਕਾਊ ਜਿਹੜੇ ਲੋਕ ਨੇ ਉਹ ਨਜਾਇਜ਼ ਗੱਲਾਂ ਬਾਤਾਂ ਉਡਾ ਰਹੇ ਨੇ, ਉਹਨਾਂ ਦਾ ਮਕਸਦ ਜਿਹੜਾ ਕੁਝ ਹੋਰ ਹੀ ਸਮਝ ਆ ਰਿਹਾ ਹੈ, ਪਰ ਜੇ ਗੱਲ ਕਰੀਏ ਤਾਂ ਅਜਿਹਾ ਕੁਝ ਵੀ ਨਹੀਂ ਹੈ। ਜੋ ਕੁਝ ਖਬਰਾਂ ਦੇ ਵਿੱਚ ਉਡਾਇਆ ਜਾ ਰਿਹਾ ਹੈ, ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ, ਅਜਿਹੀ ਕੋਈ ਗੱਲਬਾਤ ਕਦੇ ਹੋਈ ਹੀ ਨਹੀਂ ਹੈ। ਹਾਲਾਂਕਿ ਉਹ ਕਦੇ ਵੀ ਆਪਣੇ ਪੇਕੇ ਨਹੀਂ ਗਏ, ਨਾ ਹੀ ਉਹਨਾਂ ਨੇ ਕਦੇ ਕੁੱਟਮਾਰ ਕੀਤੀ ਹੈ ਤੇ ਨਸ਼ਾ ਨਸ਼ੇ ਤੱਕ ਦਾ ਤਾਂ ਜਿਹੜਾ ਹੈ ਨਾਂ ਵੀ ਸਾਡੇ ਘਰ ਦੇ ਵਿੱਚ ਕਦੇ ਨਹੀਂ ਲਿਆ ਗਿਆ, ਤੇ ਉਹ ਨਸ਼ਾ ਕਿਵੇਂ ਕਰ ਸਕਦੇ ਨੇ? ਤੇ ਡੋਪ ਟੈਸਟ ਵੀ ਝੂਠਾ ਹੈ ਤੇ ਹਾਲਾਂਕਿ ਜੋ ਆਰੋਪ ਲੱਗ ਰਹੇ ਨੇ ਉਹ ਵੀ ਝੂਠੇ ਨੇ। ਇਹ ਸਭ ਕੁਝ ਜਿਹੜਾ ਹੈ ਝੂਠਾ ਹੈ। ਉਹਨਾਂ ਨੇ ਸਭ ਕਾਸੇ ਨੂੰ ਜਿਹੜਾ ਹੈ ਝੂਠ ਕਰਾਰ ਦਿੱਤਾ ਹੈ। ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਦੇ ਨਾਲ ਜਦੋਂ ਇਸ ਵਿਸ਼ੇ ਤੇ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਹੈ ਕਿ ਲੋਕ ਪਤਾ ਨਹੀਂ ਕਿਹੋ ਜਿਹੀਆਂ ਖਬਰਾਂ ਉਡਾ ਰਹੇ ਨੇ ਸਾਡੇ ਪਰਿਵਾਰ ਦੇ ਬਾਰੇ, ਪਰ ਇਹ ਸਭ ਕੁਝ ਝੂਠ ਹੈ, ਅਜੇ ਇਹਦੇ ਵਿੱਚ ਕੋਈ ਵੀ ਜਿਹੜੀ ਹੈ ਸੱਚਾਈ ਨਹੀਂ ਹੈ। ਹਾਲਾਂਕਿ ਜੇ ਆਪਾਂ ਅਧਿਆਤਮਿਕ ਤੌਰ ਤੇ ਜੇ ਗੱਲ ਕਰੀਏ ਤਾਂ ਪਰਿਵਾਰ ਦੇ ਨਾਲ ਬਿਲਕੁਲ ਗਲਤ ਸਲੂਕ ਜਿਹੜਾ ਹੈ ਸਾਡੇ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਗਲਤ ਖਬਰਾਂ ਉਡਾ ਕੇ ਗਲਤ ਜਾਣਕਾਰੀਆਂ ਜਿਹੜੀਆਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ। ਹਾਲਾਂਕਿ ਜੇ ਇਹੋ ਹੀ ਕੁਝ ਸਾਡੇ ਨਾਲ ਹੋਵੇ ਤੇ ਸਾਡੇ ਤੇ ਕੀ ਬੀਤੇਗੀ, ਇਹ ਸਾਨੂੰ ਜਿਹੜਾ ਹੈ ਜ਼ਰੂਰ ਸੋਚ ਲੈਣਾ ਚਾਹੀਦਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।